ਮਨਰੇਗਾ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੱਲਦਾ ਪਿਆ ਤੇ ਇੱਕ ਹੋਰ ਚੀਜ਼ ਹੈ ਵਿਧਾਨ ਸਭਾ 'ਚ ਨਜ਼ਰ ਆ ਰਹੀ ਕਿ ਪੰਜਾਬੀ ਜੁੱਤੀਆਂ ਲੱਗੀ ਹੋਈ ਹੈ। ਬਾਈ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਮੈਂ ਅਸੀਂ ਆਏ ਕੋਟਕਪੁਰਾ ਫਰੀਦ, ਜ਼ਿਲ੍ਹਾ ਫਰੀਦਕੋਟ ਤੋਂ। ਮੇਰਾ ਨਾਮ ਹੈ ਰਤਨ ਲਾਲ ਤੇ ਅਸੀਂ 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 ਜਿਹੜਾ ਸਾਡਾ ਕਲਸਟਰ ਹੈ, ਉਹਦੇ ਕੇਸ਼ੀਅਰ ਹੈਗੇ ਹਾਂ ਅਸੀਂ ਤੇ ਹਾਂਜੀ, ਦੱਸੋ।
ਜੀ, ਅੱਜ ਪੰਜਾਬੀ ਜੁੱਤੀਆਂ ਲਾਈਆਂ, ਅੱਜ ਇਹ ਸਪੈਸ਼ਲ ਪੰਜਾਬੀ ਜੁੱਤੀਆਂ ਕਿਉਂ ਲਾਈਆਂ ਗਈਆਂ ਤੁਹਾਡੇ ਵੱਲੋਂ ਇੱਥੇ?
ਸਰ, ਇਹਨੂੰ ਪ੍ਰਮੋਟ ਕਰਨ ਵਾਸਤੇ ਲਾਈ ਗਈ ਹੈ। ਇਸ ਅਸੀਂ ਕੰਮ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ। ਇਹ ਕੰਮ ਸਾਡਾ ਸਾਡੇ ਤੱਕ ਹੀ ਸੀਮਿਤ ਹੋਇਆ ਪਿਆ, ਅਸੀਂ ਇਸ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੇ ਹਾਂ। ਇਸ ਕਰਕੇ ਸਾਨੂੰ ਕੁਲਤਾਰ ਸਿੰਘ ਸੰਧਵਾਂ ਜੀ ਨੇ ਪ੍ਰਮੋਟ ਕਰਨ ਲਈ ਇੱਥੇ ਬੁਲਾਇਆ ਵੀ ਜੁੱਤੀ ਪ੍ਰਮੋਟ ਕੀਤੀ ਜਾਵੇ, ਕਿਉਂਕਿ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਹ ਬਹੁਤ ਫੇਮਸ ਹੈ ਜੀ।
ਥੋੜ੍ਹਾ ਜਿਹਾ ਐਕਸਪਲੇਨ ਕਰੋ ਇਹਨਾਂ ਬਾਰੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਜ਼ਮਾਨਾ ਹੈ, ਲੋਕ ਚਾਹੁੰਦੇ ਕਿ ਪਤਾ ਲੱਗ ਸਕੇ ਪਹਿਲਾਂ ਤਾਂ।
ਸਰ, ਇਹ ਇਹਦੇ ਵਿੱਚ ਖਾਸੀਅਤ ਇਹ ਆ ਵੀ ਸਾਰਾ ਅੰਦਰ ਪਿਓਰ ਲੈਦਰ ਲੱਗਿਆ ਹੋਇਆ, ਪੈਰ ਨੂੰ ਪਸੀਨਾ ਨਹੀਂ ਆਏਗਾ। ਜਿਸ ਤਰ੍ਹਾਂ ਕਹਿੰਦੇ ਸਿੰਥੈਟਿਕ ਪਾ ਲੈਂਦੇ, ਪੈਰ ਨੂੰ ਪਸੀਨਾ ਆਉਂਦਾ, ਸਮੈਲ ਆਉਂਦੀ ਹੈ, ਇਹਦੇ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਇੱਕ ਇਹ ਪੰਜਾਬੀ ਜੁੱਤੀ ਜਿਹੜੀ ਹੈਗੀ ਹੈ, ਕੁੜਤੇ ਨਾਲ ਬੜੀ ਹੀ ਮੈਚਿੰਗ ਚੱਲਦੀ ਹੈ। ਸਪੈਸ਼ਲ ਪੰਜਾਬੀ ਜੁੱਤੀ ਕੁੜਤੇ ਪਜਾਮੇ ਨਾਲ। ਅੱਜ ਕੱਲ੍ਹ ਦੇ ਜਿਹੜੀ ਲੇਡੀਜ਼ ਸੂਟ ਪਾਉਂਦੇ ਨੇ, ਉਹਨਾਂ ਸੂਟਾਂ ਨਾਲ ਮੈਚਿੰਗ, ਇਸ ਸਭ ਕੁਝ ਹੁੰਦਾ ਇਸ ਤਰ੍ਹਾਂ ਦਾ।
ਜੀਨ ਦੇ ਨਾਲ ਮੈਚਿੰਗ, ਜੀਨ ਦੇ ਵਗੈਰਾ ਹਰ ਚੀਜ਼, ਹਰ ਚੀਜ਼।
ਹਰ ਇੱਕ ਸੂਟ ਨਾਲ ਮੈਚਿੰਗ ਹੋ ਜਾਂਦੀ ਹੈ, ਕਢਾਈਆਂ ਸੂਟਾਂ ਦੇ ਨਾਲ ਦੀਆਂ ਹੀ ਹੋ ਜਾਂਦੀਆਂ ਇਹਦੇ ਵਿੱਚ, ਇਸ ਤਰ੍ਹਾਂ ਕਰਕੇ ਜੀ।
ਤੇ ਅ, ਇਹਦੇ ਰੇਟ ਕੀ ਰਹਿੰਦੇ ਹੈਗੇ ਜਿਨ੍ਹਾਂ ਚੀਜ਼ਾਂ ਦੇ?
ਰੇਟ ਸਰ, ਇਹ ਸਾਡਾ ਹੋਲਸੇਲ ਪ੍ਰਾਈਜ਼ ਹੈ। ਜਿਹੜਾ ਸਾਡਾ ਹੋਲਸੇਲ ਰੇਟ ਪ੍ਰਾਈਜ਼ ਅਲੱਗ-ਅਲੱਗ ਹੁੰਦਾ ਹਰ ਜੁੱਤੀ ਦੇ ਡਿਜ਼ਾਈਨ ਦੇ ਹਿਸਾਬ ਨਾਲ।
ਜੇ ਅਸੀਂ ਇਹਦਾ ਰੇਟ ਪੁੱਛੀਏ ਕਿ ਇਹ ਲੋਕ ਕੋਈ ਦੇਖ ਰਹੇ ਹੋਣੇ, ਉਹਨਾਂ ਜਾਣਨਾ ਚਾਹੁੰਦੇ ਹੋਣੇ ਕਿ ਇਹ ਜਿਹੜੀ ਜੁੱਤੀ ਜਿਹੜੀ ਕੁੜਤੇ ਪਜਾਮੇ ਨਾਲ ਪੈ ਜਾਂਦੀ,
ਇਹ ਸਰ ਪੈਂਤੀ ਸੌ ਰੁਪਏ ਦੀ ਰੇਂਜ 'ਚ ਹੈ। ਇਹ ਪਾਕਿਸਤਾਨੀ ਕੰਮ ਹੈ, ਹੱਥ ਦਾ ਕੰਮ ਹੋਇਆ ਪਿਓਰ ਜੀ, ਇਸ ਤਰ੍ਹਾਂ ਕਰਕੇ।
ਕਿਉਂਕਿ ਅ, ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਚਾਹੁੰਦੇ ਕਿ ਅ, ਸਸਤੀ ਚੀਜ਼ ਵਧੀਆ ਮਿਲ ਜੇ, ਤੇ ਇਹ ਇਹ ਤੇ ਪੈਂਤੀ ਸੌ ਕਿਉਂ ਖਰਚੂਗਾ, ਉਹਦਾ ਰੀਜ਼ਨ?
ਸਸਤੀ ਚ ਵਧੀਆ ਮਿਲਦੀ, ਪਰ ਇਹ ਸਸਤੀ ਵੀ ਮਿਲਦੀ ਹੈ ਸਰ। ਰੀਜਨ ਸਰ, ਇੱਕ ਜਿਹੜਾ ਕੰਮ ਹੈ, ਹੱਥ ਦਾ ਕੰਮ ਹੈ। ਇਹ ਜੁੱਤੀਆਂ ਘੱਟੋ ਘੱਟ ਸਾਰੀ ਦਿਨ ਦੇ ਵਿੱਚ ਇੱਕ ਜੁੱਤੀ ਵੀ ਤਿਆਰ ਨਹੀਂ ਹੁੰਦੀ। ਹਾਂ, ਬਹੁਤ ਬਰੀਕ ਕੰਮ ਹੈ। ਦੇਖੋ ਨਾ ਤੁਸੀਂ, ਕੰਮ ਬੜਾ ਬਰੀਕ ਹੋਇਆ ਹੋਇਆ ਇਹ। ਜਿਸ ਤਰ੍ਹਾਂ ਇਹ ਇਹ ਸਸਤੀਆਂ ਨੇ, ਇਹ ਘੱਟ ਰੇਂਜ ਦੀ ਨੇ, ਇਹ ਕੰਮ ਉਸ ਹਿਸਾਬ ਨਾਲ ਹੈ। ਇਹ ਕੰਪਿਊਟਰ ਦਾ ਕੰਮ ਹੈ, ਮੋਟਰ ਦਾ, ਇਹ ਘੱਟ ਹੈ, ਅੱਠ ਸੌ ਨੌ ਸੌ ਦੀ ਰੇਂਜ 'ਚ ਨੇ ਇਹ। ਹਾਂ, ਉਹ ਕੰਮ ਹੱਥ ਦਾ ਹੈ, ਉਹ ਮਹਿੰਗੀ ਹੋਏਗੀ।
ਪਰ ਇੱਦਾਂ ਦੀ ਫਿਰ ਜ਼ਿਆਦਾਤਰ ਤਾਂ ਲੋਕ ਵਿਆਹਾਂ ਸ਼ਾਦੀ ਜਿਹੜੇ ਮੁੰਡੇ ਦੁਲਹਾ ਹੋਊਗਾ ਉਹੀ ਪਾਉਂਦਾ ਹੋਊਗਾ।
ਬਿਲਕੁਲ ਬਿਲਕੁਲ ਸਰ, ਹਾਂ ਬਿਲਕੁਲ। ਵਿਆਹ ਸ਼ਾਦੀਆਂ ਦੇ ਚੰਗੇ ਜਿਵੇਂ ਸਰਦਾਰ ਲੋਕ ਜਾਂ ਚੰਗੇ ਕੁੜਤੇ ਪਜਾਮੇ ਨਾਲ ਸ਼ੌਕੀਆ ਲੋਕ ਪਾਉਂਦੇ ਨੇ ਇਹਨੂੰ, ਉਹੀ ਪੈਸੇ ਖਰਚਦੇ ਨੇ ਇਹਦੇ।
ਜਾਂ ਐਨ ਆਰ ਆਈ ਆਉਂਦੇ ਨੇ, ਉਹ ਪਾਉਂਦੇ ਲੈ, ਉਹ ਐਨ ਆਰ I ਜ਼ਿਆਦਾ ਲੈ।
daily daily ਵਾਸਤੇ ਠੀਕ ਰਹਿੰਦੇ ਇਹ?
ਡੇਲੀ ਵਾਸ ਪਾਈ ਪਾ ਸਕਦੀ ਹੈ, ਡੇਲੀ ਵਾਸ ਪਾਈ, ਅੰਦਰ ਲੈਦਰ ਲੱਗਿਆ ਹੁੰਦਾ, ਕੋਈ ਨੁਕਸਾਨ ਨਹੀਂ ਹੈ ਇਸ ਦਾ। ਸਾਰਾ ਪੈਰ ਨੂੰ ਪਸੀਨਾ ਨਹੀਂ ਆਏਗਾ, ਕਿਸ ਤਰ੍ਹਾਂ ਦਾ ਵੀ ਕੋਈ ਦਿੱਕਤ ਨਹੀਂ ਹੈ।
ਤੁਹਾਡੇ ਖਾਸ ਕਾਰੀਗਰ ਹੁੰਦੇ? ਕਿਉਂਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇਹ ਬਹੁਤ ਬਾਰੀਕੀ ਵਾਲਾ ਕੰਮ ਹੈ, ਖਾਸ ਕਰ ਉਹੀ ਕਹਿ ਸਕਦੇ ਵਰਕਰ ਕਰ ਪਾਉਂਦੇ ਆ।
ਵਰਕਰ ਜੀ ਸਰ, ਇਹ ਸਾਰੇ ਦਿਨ ਦੇ ਵਿੱਚ ਇੱਕ ਜੁੱਤੀ ਤਿਆਰ ਬਿਲਕੁਲ ਬੜੀ ਮੁਸ਼ਕਿਲ ਨਾਲ ਕਰੇਗਾ ਕਾਰੀਗਰ ਇਹ, ਖਾਸ ਕਰਕੇ ਇਹ ਕੰਮ ਜਿਹੜਾ ਇਹ ਸਿਲਾਈ ਹੈ।
ਇਹ ਜਿਹੜਾ ਉੱਪਰਲਾ ਪੰਨਾ ਨਾ, ਉਹ ਇਹਨਾਂ ਦਾ ਤਾਂ ਵੀਹ ਵੀਹ ਦਿਨ, ਪੱਚੀ ਪੱਚੀ ਦਿਨ ਲੱਗ ਜਾਂਦੇ।
ਦੇਖੋ, ਇਹ ਸਿਲਾਈ ਦੇਖੋ, ਇਹ ਹੱਥ ਦਾ ਕੰਮ ਹੈ, ਕੋਈ ਮਸ਼ੀਨ ਦਾ ਕੰਮ ਨਹੀਂ ਹੈ। ਸਾਰਾ ਹੱਥ ਨਾਲ ਕੰਮ ਹੁੰਦਾ ਹੈ ਬਿਲਕੁਲ। ਕਾਰੀਗਰ ਇੱਕ ਇੱਕ ਸੂਈ ਕੱਢ ਕੇ ਹੱਥ ਨਾਲ ਬਿਲਕੁਲ ਬਰੀਕ ਬਰੀਕ ਕਰਕੇ ਕਰਦਾ ਇਸ ਨੂੰ।
ਤੇ ਇਹ ਜਿਹੜਾ ਮਟੀਰੀਅਲ ਹੈ ਫਿਰ ਇਹ ਕੋਟਕਪੂਰੇ ਤੋਂ ਜਾਂ ਫਿਰ ਬਾਹਰੋਂ ਆਉਂਦਾ?
ਨਹੀਂ ਨਹੀਂ ਸਰ, ਇਹ ਜਲੰਧਰ ਤੋਂ, ਦਿੱਲੀ ਤੋਂ, ਹਰ ਇੱਕ ਥਾਂ ਤੋਂ ਅਲੱਗ-ਅਲੱਗ, ਸਾਰਾ ਅਲੱਗ ਵੱਖਰਾ ਵੱਖਰਾ ਆਉਂਦਾ ਜੀ।
ਕਾਨਪੁਰ ਹੋਇਆ, ਜਲੰਧਰ ਹੋਇਆ।
ਜਲੰਧਰ ਤੋਂ ਮਟੀਰੀਅਲ ਬਹੁਤ ਆਉਂਦਾ ਲੈਦਰ, ਅਸੀਂ ਜਲੰਧਰ ਤੋਂ ਵੀ ਲੈਂਦੇ ਹਾਂ, ਦਿੱਲੀ ਤੋਂ ਵੀ ਲੈਂਦੇ ਹਾਂ, ਮਦਰਾਸ ਤੋਂ ਵੀ ਮੰਗਵਾਉਂਦੇ ਹਾਂ, ਮਦਰਾਸ ਦਾ ਵੀ ਮੰਗਵਾਉਂਦੇ ਹਾਂ। ਹਰ ਚੀਜ਼ ਅਲੱਗ-ਅਲੱਗ ਆਉਂਦੀ ਹੈ ਜੀ।
ਸਾਰੀ ਟੀਮ ਤੁਹਾਡੀ ਕੋਟਕਪੂਰੇ ਤੋਂ ਹੈ?
ਬਿਲਕੁਲ, ਸਾਰੀ ਟੀਮ ਕੋਟਕਪੂਰੇ ਦੀ ਹੈ ਜੀ।